ਚਾਚਾ, ਆ ਖੋਲ ਲੈ ਚਾਚਾ।
ਤੇਰੀ ਮਲਾਈ ਮਲੂਈ ਕਿ ਨਹੀਂ ਇਹ?
ਨਾ ਜੀ, ਇਹ ਪਰਸੋਂ ਤੋਂ, ਕੱਲ ਪਰਸੋਂ ਤਰ੍ਹਾਂ ਛੱਡਦੀ ਹੈ ਜੀ।
ਇਹਦੇ ਅੰਦਰ ਹੈਗਾ ਫਾਲਟ ਯਾਰ।
ਹੈਗਾ ਜੀ।
ਹੋ ਜੂਗੀ, ਗੱਭਣ ਹੋ ਜੂਗੀ, ਕੋਈ ਗੱਲ ਨਹੀਂ, ਪਰ ਇਹਦਾ ਆਪਾਂ ਨੂੰ ਇਲਾਜ ਕਰਨਾ ਪਊਗਾ। ਇਹ ਨਿੱਕੇ ਨਿੱਕੇ ਆਂਡੇ ਜੇ ਤਿਆਰ ਕਰਦੀ ਆ, ਤਿੰਨ ਤਿੰਨ ਚਾਰ ਚਾਰ। ਉਹਦੇ ਕਰਕੇ ਜਿੰਨਾ ਚਿਰ ਇਹ ਇੱਕ ਫੋਲੀਕਲ ਨਹੀਂ ਕਰਦੀ। ਅੱਛਾ, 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 ਅੱਛਾ।
ਐ ਲੀਡਰ ਤੁਸੀਂ ਵੀ ਕੱਢਿਆ। ਮੂਹਰਲੇ ਬੰਦੇ ਨੂੰ ਕਾਇਮ ਕਰ ਦਿਓ, ਹੋਰ ਨਾ ਛੱਡ ਕੇ ਭੱਜੇ। ਆਨੇ ਵੀਡੀਓ ਆਊ ਤੇਰੀ, ਐ ਜੀ ਗੱਲ ਨਹੀਂ।
ਬੋਲੀ ਜਾਵੇ ਨਾ।
ਬੋਲਣਾ ਹੱਥ ਕਰਦਾ ਕਿ ਨਹੀਂ? ਅੱਛਾ।
ਨਹੀਂ, ਵਿਹਲੀ ਹੈ ਤਾਂ। ਵਿਹਲੀ ਆ।
ਖਾਲੀ।
ਬਾਕੀ ਉਹ ਚੂਕ ਘੁਮਾ ਕੇ ਰੱਖ ਹੋਣੀ ਹੈ।
ਇਹ ਤਾਂ ਮੈਦਾਨੇ ਜੰਗ ਵਾਲਾ ਹਿਸਾਬ ਹੀ ਆ, ਪਤਾ ਨਹੀਂ ਕਿੱਧਰੋਂ ਖੰਡਾ ਖੜਕ ਜਾਣਾ। ਇਹ ਹੁਣ ਮਲਾਈ ਨੂੰ ਕਿੰਨਾ ਟਾਈਮ ਹੋ ਗਿਆ?
2 ਮਹੀਨੇ ਹੋ ਜਾਣੇ।
ਇਹਦੇ ਅੰਦਰ ਤਾਂ ਯਾਰ ਵਾਹਵਾ ਪ੍ਰੋਬਲਮ ਆ। ਇੱਕ ਤਾਂ ਇਹ ਪੱਦ ਜੇ ਮਾਰਦੀ, ਹਵਾ ਸਰਦੀ ਆ। ਵਾਹਵਾ ਪੰਗਾ ਆ ਇਹਦਾ ਤਾਂ। ਤਾਂ ਹੁਣ ਟ੍ਰੀਟਮੈਂਟ ਕਰਕੇ 20 ਦਿਨਾਂ ਨੂੰ ਦੁਬਾਰਾ ਚੈੱਕ ਕਰਾਂਗੇ। ਹੁਣ ਇਹਦਾ ਟ੍ਰੀਟਮੈਂਟ ਕਰਦੇ ਆ, ਤੁਹਾਨੂੰ ਲਿਖ ਦੇਣੇ ਨਾਲ ਦਿਓ। ਜੇ ਇਦਾਂ ਹੀ ਕੰਮ ਸੈੱਟ ਆ ਗਿਆ, ਮੇਬੀ ਹੋ ਸਕਦਾ ਆਪਾਂ ਇਦਾਂ ਹੀ ਲੋਟ ਕਰ ਲਈਏ। ਜੇ ਨਾ ਆਇਆ, ਫਿਰ ਇਹਦੇ ਟਾਂਕਾ ਲਾਉਣਾ ਪਊਗਾ। ਬੱਚੇਦਾਨੀ ਦੇ ਉੱਤੋਂ ਨਾ ਅੰਦਰੋਂ ਜਿਵੇਂ ਪਾਟੀ ਹੈ ਉੱਤੋਂ ਤਾਂ ਉਹ ਬੱਚੇਦਾਨੀ ਕਿਤੇ ਪਹਿਲਾਂ ਡਿਲੀਵਰੀ ਟਾਈਮ ਕਿਤੇ ਜਦੋਂ ਪਹਿਲਾਂ ਕਿਤੇ ਸੂਈ ਆ। ਇਹਦੇ ਕਰਕੇ ਜਿੰਨਾ ਚਿਰ ਇਹ ਹਵਾ ਸਰਨੋਂ ਨਹੀਂ ਹਟਦੀ, ਓਨਾ ਚਿਰ ਇਹ ਗੱਭਣ ਨਹੀਂ ਹੋਣੀ।
ਆਹੋ, ਬਸ ਉਦੋਂ ਹੀ ਜਦੋਂ ਕਰਾਉਣੇ।
ਨਿਉਲੀਆਂ ਵੱਟੀ ਜਾਂਦੀ ਖੜੀ ਹੋਈ। ਹੈ ਕਿੰਨੇ ਆਪਣੇ ਕੋਲੇ ਸਾਰੇ? ਤਿੰਨ?
ਚਾਰ।
ਚਾਰ ਹੈਗੇ।
ਲੈ ਰੱਖਿਆ 10-10 ml।
ਇਹਨੇ ਮਨ ਤੋਂ।
ਨਹੀਂ ਨਹੀਂ, ਸਹੀ ਆ।
ਲੈ ਵਿਰਕ ਸਾਹਿਬ, ਤੈਨੂੰ ਮੁਬਾਰਕਾਂ, 48 ਦਿਨਾਂ 45 ਦਿਨਾਂ ਦੀ ਗੱਭਣ ਤੇਰੀ ਘੋੜੀ ਅੱਜ।
ਬਹੁਤ ਵਧਾਈਆਂ ਜੀ ਡਾਕਟਰ ਸਾਹਿਬ। ਸ਼ੁਕਰ ਹੈ।
ਓਕੇ ਰਿਪੋਰਟ।
ਘਰੋਂ ਭੱਜ ਕੇ ਫੜ ਲਿਆ ਆ ਲਾ ਆ ਲਾ
ਭੱਜ ਕੇ ਭੱਜ ਕੇ ਭੱਜ ਕੇ, ਟਾਈਮ ਬਹੁਤ ਥੋੜਾ। ਇਹ ਰਿਪੀਟਰ ਆ?
ਹਾਂਜੀ।
ਰਿਪੀਟਰ ਆ ਇਹ?
ਇਹ ਵੀ ਇੱਕ ਵਾਰੀ ਵੇਖੀ ਵੀ ਕੀ ਹਿਸਾਬ ਕਿਤਾਬ ਆ ਤੇ ਜਾਂ ਉਹ ਕਰਾਉਣੀ ਜੇ ਪਰਲੀ ਐਂਡ ਵਾਲੀ।
ਉਹਨੂੰ ਕੀ ਗੱਲ ਆ?
ਉਹ ਕਰਾਈ ਆ।
ਅੱਛਾ, ਕਿੰਨਾ ਟਾਈਮ ਹੋ ਗਿਆ?
ਹੋਈ ਚੱਲੇ ਮਹੀਨੇ ਡੇਢ ਦੇ ਲੱਗ।
ਇਹ ਮਲਾਈ ਆ ਕਿ ਨਹੀਂ ਅਜੇ?
ਨਹੀਂ ਭਾਈ, ਆ ਡਿੱਗਦੀ।
ਚੱਕ ਪੂਛ।
ਚੁੱਕ ਦੇ ਤਾਂ ਪੁੱਤ।
ਓਏ ਐ ਰੱਖ ਉਸਤਾਦ, ਇੱਥੇ ਰੱਖ ਪੂਛ।
ਵਾਹ ਕੁੜੀ ਆ, ਕਦੋਂ ਦਾ ਗਿਆ ਵਾਂ। ਰਹਿਣ ਦੇ ਹੁਣ।
ਆਈ ਤੈਨੂੰ ਲੈਣ ਚੱਲੇ ਸੀ। ਅਜਾ ਭੈਣ ਚੋ ਬੰਦਾ ਹੀ ਗਵਾ ਲਿਆ, ਇਹ ਤਾਂ ਨਾ ਹੀ ਘਲਾਉਂਦੇ।
ਚੱਲ ਉਹਨੂੰ ਬਾਲ ਕੰਮ ਦੂਜੀ ਉਹ ਕੁੜੀ ਨੂੰ। ਚੱਲ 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 ਆ ਗਿਆ, ਛੇਤੀ ਕਰ।
ਖਾਲੀ ਇਹਦੇ ਅੰਦਰ ਪ੍ਰੋਬਲਮ ਆ ਯਾਰ ਘੋੜੀ ਦੇ।
ਅੱਛਾ।
ਉਹ ਤਾਂ
ਆ ਐਂਡ ਵਾਲੀ, ਐਂਡ ਵਾਲੀ।
ਕਰਨਾ ਪੈਣਾ ਇਹਦਾ ਆਪਾਂ ਨੂੰ ਟ੍ਰੀਟਮੈਂਟ। ਤੁਹਾਡੇ ਕੋਲੇ ਕਦੋਂ ਕੁ ਦੀ ਹੈ ਇਹ?
ਹਾਂਜੀ।
ਤੁਹਾਡੇ ਕੋਲੇ ਕਦੋਂ ਕੁ ਦੀ ਹੈ ਇਹ?
ਹੋਈ ਚੱਲਿਆ ਜੀ ਮਹੀਨਾ ਆਈ ਨੂੰ।
ਇਹ ਨਵੀਂ ਲਈ ਆ?
ਨਹੀਂ ਨਹੀਂ ਨਹੀਂ, ਆਪਣੇ ਤੋਂ ਭਰਨ ਵਾਸਤੇ ਆਈ ਆ ਤੇ ਆਵੇ ਲੋ ਘੋੜੇ ਦੇ ਲਾਗੇ ਬੱਜੀ, ਕੋਈ ਗੱਲਬਾਤ ਨਹੀਂ।
ਅੱਛਾ, ਆਏ ਘਲਾਤੀ ਆ।
ਹਾਂਜੀ। ਉਹਨਾਂ ਘਲਾਤੇ ਆਈ ਜੀ, ਚਾਹ ਨਹੀਂ।
ਚੱਕ ਪੂਛ ਤੇ ਪੂਛ ਚੱਕ ਚੱਕ।
ਉਹ ਚੱਕ ਚੁੱਕ ਲਾ ਤਾਂ ਖਿੱਚ ਲਾ ਪਛਾਣ। ਉਹ ਨਹੀਂ ਮਾਰਦੀ ਆਂਦਾ ਫੇਰ ਆ ਜਾਂਦਾ।
ਥੋੜਾ ਹੀ ਟਾਈਮ ਹੋਇਆ ਫਿਰ ਤਾਂ, ਜਿਹਨੂੰ ਕੀ ਪਤਾ ਲੱਗਣਾ ਵਿਚਾਰੇ ਗਰੀਬ ਨੂੰ। ਇਹਨੂੰ ਤਾਂ ਜੀ ਉਹ ਤੇਰੀ ਭੈਣ ਮਰੇ ਤੇਰੀ। ਕੀ ਕਿਹਾ ਇਹਨੂੰ ਓਏ? ਤੇਰੇ ਵਾਂਗੂ ਕਰਦੀ ਹੈ ਵੀ।
ਇੱਥੇ ਨੱਪ ਕੇ ਰੱਖ ਲੱਕ ਨੂੰ। ਲੱਕ ਕਿੱਥੇ ਹੁੰਦਾ?
ਯਾਰ ਆ ਲੱਕ ਤੇ ਹੁਣ ਆ ਵਾ ਨੱਕੇ ਤੇ।
ਉਹ ਮਾਂ ਦੀ ਫੁੱਦੀ ਹਵਾ ਕਾਣ ਪਿਆ, ਇੱਥੋਂ ਫੜ ਇਦਾਂ ਇੱਥੋਂ ਐ ਨੂੰ।
ਉਹ ਵੀਡੀਓ ਬਣਦੀ ਤਾਇਆ।
ਹੂੰ।
ਗਾਣਾ ਨਾ ਪਤਾ।
ਪਰੇ ਨੂੰ ਖਿੱਚ ਇਹਨੂੰ,
ਐਨ ਆਪਣੇ ਨਾਲ ਖਿੱਚ ਪੂਛ ਤੋਂ ਪੁੱਤ।
ਪਰੇ ਨੂੰ ਖਿੱਚ ਕੇ ਰੱਖ। ਤੂੰ ਅੰਦਰ ਨੂੰ ਹੋ, ਤੂੰ ਅੰਦਰ ਨੂੰ ਘੁੰਮ, ਇਹ ਆਪੇ ਬਾਹਰ ਨੂੰ ਆ ਜਾਊਗੀ
ਤੂੰ ਅੰਦਰ ਨੂੰ। ਲੋ ਸਹੀ।
ਕੁੜੀ।
ਆ ਚੁੱਕ ਲੈ।
ਜਿਹੜੀ ਗੱਲਾਂ।
ਵੀ ਆਦੀ ਡੰਡ ਪੈਠਾਂ।
ਤੈਨੂੰ ਸਾਰੇ ਝੇਡਾਂ ਕਰੀ ਜਾਂਦੇ ਵੇਖ ਲਾ। ਜੇ ਤੇਰੀ ਕਰਤੂਤ ਚੰਗੀ ਹੋਵੇ ਤੇ ਫਿਰ।
ਇਹ ਹੁੰਦੀ ਆ ਆਪਣਾ ਸਾਰੀ ਦਿਹਾੜੀ ਭਾਜੀ ਏਦਾਂ ਹੀ।
ਕਿੰਨਾ ਟਾਈਮ ਹੋ ਗਿਆ ਇਹਨੂੰ?
ਹਾਂਜੀ।
ਕਿੰਨਾ ਟਾਈਮ ਹੋ ਗਿਆ?
ਹੋ ਹੀ ਗਿਆ ਮਹੀਨੇ ਦੇ ਲਾਗੇ ਬਸ।
ਤੇਰੀ ਭੈਣ ਦੀ ਤੇਰੀ ਦੀ। ਉਹ ਯਾਰ ਪਾਣੀ ਮਰੀ ਜਾਂਦੀਆਂ ਤਾਂ।
ਅੱਛਾ ਜੀ।
ਨੀਰਾ ਹੈ ਨਹੀਂ। ਖੜ ਪੁੱਤ ਓਏ। ਨਾ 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 ਨਾ, ਇਹਨਾਂ ਮਾਰ ਯਾਰ, ਧੱਕਾ ਨਾ ਕਰ।
ਨਾ ਖਿੱਚਿਆ ਮਾਰੇ ਤੇ ਦੇਖੀ ਬੰਬ।
ਇਹ ਘੋੜੀ ਤੁਹਾਡੀ ਗੱਭਣ, ਪਰ ਇਹ ਆ ਲੈ ਵੀ ਇਹ ਤਾਂ ਐਂ ਸ਼ੋਅ ਕਰਦੀ ਜਿਵੇਂ 22-23 ਦਿਨਾਂ ਦੀ ਹੁੰਦੀ ਆ।
ਅੱਛਾ ਜੀ, ਕਿੰਨੇ? ਅੱਛਾ ਜੀ।
ਬਾਕੀ ਬਾਈ ਨੂੰ ਪਤਾ ਕਰ ਲਓ ਇਹਨੂੰ।